ਲਾਗਾ ਸਿੱਧੀ ਗੱਲ ਆ ਨਸ਼ਾ ਕੀਤਾ ਹੈ ਤੇ ਸਾਡੇ ਪਿੰਡ ਦੇ ਵਿੱਚ ਸਾਡੇ ਗਵਾਂਢ ਇੰਨੀ ਜਿਆਦਾ ਤਿੰਨੇ ਪਿਓ ਪਰ ਤਸਮੈਗ ਵੇਚਣ ਦਾ ਤੇ ਸਾਡੇ ਨਾਲ ਕੇਂਪੁਰ ਪਿੰਡ ਆ ਉਹ ਇੱਥੇ ਵੀ ਪੰਨਾ ਦਾ ਭਾਵੇਂ ਲੈ ਲੋ ਕਾਮਲਪੁਰੇ ਤੇ ਜੋ ਕੋਈ ਹੱਦ ਨਹੀਂ ਪੋਰਸ ਫੜਦੀ ਆ ਪੈਸੇ ਲੈਂਦੀ ਆ ਤੇ ਬੰਦਾ ਛੱਡ ਦਿੰਦੀ ਆ ਉਹਨਾਂ ਦੇ ਕੋਈ ਕਾਰਵਾਈ ਨਹੀਂ ਕੀਤੀ ਜਾਂਦਾ ਇਹ ਨਸ਼ੇ ਤੇ ਬੰਨ ਪਾਉਣਾ ਚਾਹੀਦਾ ਗਾਉਣ ਵਾਲੀ ਪੀੜ੍ਹੀ ਨਹੀਂ ਜੇ ਰੋਂਦੀ ਮਰੂ ਮਾਹਾਂ ਜੀ ਅੰਦਰ ਕੋਈ ਨਹੀਂ ਕਈ ਵਾਰੀ ਪੁਲਿਸ ਨੇ ਫੜਿਆ ਸਾਡੇ ਪਿੰਡ ਵਾਲਿਆਂ ਨੂੰ ਕਿਉਂ ਉਹਨਾਂ ਨੂੰ ਫੇਰ ਆਜੇ ਉਹ ਥਾਣੇ ਨਹੀਂ ਪਹੁੰਚਦੇ ਨਾ ਮਗਰ ਬੰਦੇ ਪਹੁੰਚ ਜਾਂਦੇ ਪੈਸੇ ਲੈਂਦੇ ਤੇ ਛੱਡ ਦਿੰਦੇ ਨੇ ਕਦੀ ਸ਼ਿਕਾਇਤ ਨਹੀਂ ਕੀਤੀ ਟੋਲ ਨੰਬਰ ਇੱਕ ਵਾਰੀ ਛਕਾਤ ਹੋਈ ਹੈ 50 ਵਾਰੀ ਸ਼ਿਕਾਇਤ ਹੋਈ ਹੈ ਪਤਾ ਨਹੀਂ ਕਿੱਥੇ ਕਿੱਥੇ ਸ਼ਿਕਾਇਤਾਂ ਕਰ ਚੁੱਕੇ ਕੋਈ ਸੁਣਾਈ ਨਹੀਂ ਤੇ ਇਸ ਕਰਕੇ ਨਸ਼ੇ ਤੇ ਜਿਹੜਾ ਇਹ ਬੰਨ ਪਾਉਣਾ ਚਾਹੀਦਾ ਇਹ ਇਹ ਮੁੰਡਾ ਪੰਜਾਬ ਪੁਲਿਸ ਚ ਡਿਊਟੀ ਕਰਦਾ ਸੀ ਇਹਦੇ ਫਾਦਰ ਦੀ ਔਨ ਡਿਊਟੀ ਹੀ ਡੈਥ ਹੋ ਗਈ ਸੀ ਵੀ ਉਦੋਂ ਬਾਅਦ ਇਹਨੂੰ ਜੋਬ ਮਿਲ ਗਈ ਮੇਰਾ ਖਿਆਲ 4-5 ਸਾਲ ਪਹਿਲਾਂ ਇਹਨੂੰ ਜੋਬ ਮਿਲੀ ਸੀਗੀ ਜਦੋਂ ਇਹ ਜੋਬ ਮਿਲੀ ਫਿਰ ਇਹ ਜਦੋਂ ਇਹ ਫਾਦਰ ਸਾਹਿਬ ਦੇ ਵੀ ਫੰਡਸ ਵਗੈਰਾ ਮਿਲੇ ਤੇ ਇਕੱਲੇ ਕੋਲ ਸਾਰਾ ਅਧਿਕਾਰ ਆ ਗਿਆ ਤੇ ਇਹਦੇ ਕੋਲ ਸੰਗ ਹੀ ਇਹੋ ਜਿਹਾ ਰਲ ਗਿਆ ਜਿਹੜਾ ਇਸ ਸਿਸਟਮ ਦੇ ਵਿੱਚ ਫਿਰ ਹੌਲੀ-ਹੌਲੀ ਐਡਿਕਟਡ ਹੋ ਗਿਆ ਨਛੇ ਦਾ ਕਰਦੇ-ਕਰਦੇ ਮਤਲਬ ਹੁਣ ਤੇ ਇੰਨੀ ਪ੍ਰੋਬਲਮ ਦੇ ਵਿੱਚ ਸੀਗਾ ਕੋਈ ਗੱਲ ਕਹਿਣ ਵਾਲੀ ਨਹੀਂ ਐ ਸੀ ਜੇ ਸਿੱਧੇ ਸੁਣਿਆ ਜੀ ਇਹ ਘਰੋਂ ਦਾਦੀ ਜੀ ਦੀ ਪੱਥੋਂ ਡੈਥ ਹੋਈ ਆ ਉਹਦੇ ਸੌਦੇ ਦੇ ਪੈਸੇ ਜਨਾਲੇ ਦੇਣ ਵਾਸਤੇ ਗਿਆ 20000 ਰੁਪਇਆ ਤੇ ਉਹ ਸੌਦੇ ਦੀ ਪਰਚੀ ਲੈ ਕੇ ਗਿਆ ਤੇ ਔਰ ਪਤਾ ਲੱਗਾ ਜੀ ਕ્યાં ਪਰੋਂ ਕਿਤੇ ਬੰਬੀ ਦੇ ਉੱਤੇ ਕਿਤੇ ਬੈਠਿਆ ਡੈਥ ਹੋ ਗਈ ਆ ਜਦੋਂ ਵੇਖਿਆ ਜਾ ਕੇ ਵੀ ਉਹ ਨਸ਼ੇ ਦੇ ਕਾਰਨ ਉਹ ਨਸ਼ੇ ਦੇ ਗੁਲਤਾਨ ਦੇ ਸਾਰੀ 22 23 ਸਾਲ ਦੀ ਹੀਟ ਸੀਗੀ 언ਮੈਰਿਡ ਬੱਚਾ ਸੀਗਾ ਬਹੁਤ ਲੜਕਾ ਜਿਹਨਾਂ ਨੂੰ ਅਲੋ ਜਿਹਨਾਂ ਨੂੰ ਨਸ਼ਾ ਕੀਤਾ ਨਹੀਂ ਮੈਂ ਉੱਥੇ ਨਹੀਂ ਸੀ ਜਗਾ ਜੀ ਇਹ ਆਂਦੇ ਆ ਜੀ ਆਂਦੇ ਆ ਵੀ ਕੋਈ ਨਸ਼ੇ ਦੇ ਨਸ਼ੇ ਦੇ ਕਾਰਨ ਹੀ ਇਹ ਡੈਥ ਨਸ਼ੇ ਦੇ ਕਾਰਨ ਹੀ ਹੋਈ ਆ ਉਹਦੇ ਬਾਅਦ ਇਹ ਸਿੰਪਟਮ ਵੀ ਦੱਸਦੇ ਆ ਤੁਸੀਂ ਆਪ ਵੀ ਦੇਖ ਲਓ ਡਾਕਟਰੀ ਵੀ ਤੁਸੀਂ ਦੇਖ ਸਕਦੇ ਹੋ ਡੈਥ ਇਹ ਨਸ਼ੇ ਨਾਲ ਹੀ ਹੋਈ ਆ ਇਹ ਨਸ਼ੇ ਨੂੰ ਨਸ਼ੇ ਤੇ ਕੀ ਗੱਲਾ ਗਈ ਮੌਤ ਹੋਈ ਕਿੱਥੇ ਹੋਈ ਹੈ ਕਿਹਾਂ ਪਰ ਪਤਾ ਤੇੜਾ ਘਲਾਦਾ ਮੁੰਡਾ ਤੇ ਕਿਹਾਂ ਪਰ ਮੌਤ ਹੋਈ ਚਲੋ ਤੋ ਨਸ਼ਾ ਕਰ ਰਹੇ ਹਾਂ ਜੀ ਚਲੋ ਤੋ ਨਸ਼ਾ ਕਰ ਰਹੇ ਇਹ ਪੰਜਾਬ ਪੁਲਿਸ ਦੇ ਵਿੱਚ ਆਨ ਡਿਊਟੀ ਕਰਦਾ ਸੀ ਲੜਕਾ ਤੇ ਪਰਸੋ ਹੀ ਆਪਣੀ ਤਾਇੀ ਦਾ ਭੋਗ ਪਾਇਆ ਤੇ ਘਰ ਸੇ ਛੁੱਟੀ ਦੇ ਸੀਗਾ। ਤੇ ਅੱਜ ਕੀ ਸੋਇਆ। ਮਾਝੇ ਕੋਟੀ ਕਰਦੇ ਨੇ ਤੋਂ 2 ਮਿੰਟ। ਤੇ ਲੁਧਿਆਣਾ ਸੀਗਾ। ਨਸ਼ੇ ਦੇ ਕਦੋਂ ਤੋਂ ਕਰ ਰਿਆ ਸੀ ਨਸ਼ਾ। ਇਹ ਨਸ਼ਾ ਦਾ ਚੋਰੀ ਛਿਪੀ ਪਤਾ ਤਾਂ ਕਿੰਨੇ ਸਾਨੂੰ ਪਤਾ ਨਹੀਂ ਸੀ ਇਹ ਤਾਂ ਪੱਕਾ ਹੋਏ ਕਿੰਨੇ ਚਿਰ ਚੋਰੀ ਛਿਪੀ ਪਹਿਲੇ ਤੋਂ ਕਰਦਾ ਸੀਗਾ ਜੀ। ਇਸ ਤਰ੍ਹਾਂ ਪਤਾ ਲੱਗਾ ਕਿ ਫਿਰ ਉਹ ਜਦੋਂ ਪੂਰਾ ਹੀ ਹੋ ਗਿਆ। ਪੂਰਾ ਹੋ ਗਿਆ ਤੇ ਇਸ ਚੀਜ਼ ਦੇ ਵਿੱਚ। ਸਾਨੂੰ ਕਿਦਾਂ ਪਤਾ ਲੱਗਾ ਨਸ਼ੇ ਨਾਲ ਹੀ ਮਰਿਆ। ਸਾਨੂੰ ਇਹ ਥੋੜਾ ਜਿਹਾ ਸ਼ੱਕ ਸੀ ਵੀ ਇਹ ਨਸ਼ਾ ਲੜਕਾ ਕਿਤੇ ਕਿਤੇ ਕਰਦਾ। ਹਾਂਜੀ। ਇਸ ਕਰਕੇ ਤੇ ਅੱਜ ਸਾਨੂੰ ਪਤਾ ਲੱਗਿਆ ਸੀ ਹੈ ਕਿ ਕਿਆਮਪੁਰ ਦੇ ਕੋਲ ਇੱਕ ਬੰਦੇ ਦੀ ਲੈਡ ਗੋਰੀ ਪਈ ਹੈ ਜਦੋਂ ਉਹਦੀ ਪਛਾਣ ਕੀਤੀ ਗਈ ਤੇ ਉਹ ਗੁਰਸੇਵਕ ਸਿੰਘ ਜੋ ਕਿ ਲੁਧਿਆਣਾ ਪੁਲਿਸ ਦੇ ਵਿੱਚ ਮਤੌਰ ਕਾਂਸਟੇਬਲ ਡਿਊਟੀ ਕਰ ਰਿਹਾ ਸੀ ਉਹ ਹੈ ਸੀ ਉਹਦੀ ਰਿਪੋਰਟ ਕਬਜ਼ੇ ਚ ਲੈ ਲਈ ਹੈ ਤੇ ਕੱਲ ਪੋਸ਼ਮਾਨਮ ਕਰਾ ਕੇ ਉਹਦੇ ਦੀ ਡੈਥ ਦਾ ਜਿਹੜਾ ਹੈਗਾ ਪਤਾ ਲਾਇਆ ਜਾਊਗਾ ਵੀ ਕਾਰਨ ਕੀ ਸੀ ਦੱਸਾਂ ਨਹੀਂ ਉੱਥੇ ਕੋਈ ਵੀ ਸਰੇਂਜ वगैरह ਸਾਹਮਣੇ ਨਹੀਂ ਮਿਲੀ ਜਿਹੜੇ ਪੱਤਰਕਾਰ ਕਹਿੰਦਾ ਉੱਥੇ ਮੌਕੇ ਤੇ ਸੀ ਉਹਨਾਂ ਨੂੰ ਵੀ ਪੁੱਛ ਲਿਆ ਮੈਂ ਬਾਕੀ ਹੋਰ ਪਬਲਿਕ ਨੂੰ ਪੁੱਛ ਲਿਆ ਆਪ ਵੀ ਸਰਚ ਕੀਤੀ ਸਰੇਂਜ वगैरह ਨਹੀਂ ਮਿਲੀ ਕੌਜ਼ ਆਫ ਥਸ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੇਗਾ ਠੀਕ ਹੈ